ਤਿੰਨ ਕਿਲੋ ਨਸ਼ੇ ਦੇ ਨਾਲ ਛੇ ਜਣੇ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਵਿੱਚ ਇੱਕ ਔਰਤ ਵੀ ਸ਼ਾਮਲ ਹੈ, ਜਿਸ ਦਾ ਲਿੰਕ ਜੇਲ੍ਹ ਦੇ ਵਿੱਚ ਬੰਦ ਇੱਕ ਨਾਮੀ ਤੇ ਵੱਡੇ ਮਸ਼ਹੂਰ ਤਸਕਰ ਰਣਜੀਤ ਸਿੰਘ ਚੀਤਾ ਦੇ ਨਾਲ ਦੱਸਿਆ ਜਾ ਰਿਹਾ ਹੈ। ਤੇ ਗ੍ਰਿਫਤਾਰ ਕੀਤੇ ਗਏ ਇਹ ਸਾਰੇ ਜਾਣੇ ਪਾਕਿਸਤਾਨ 'ਚ ਬੈਠੇ ਤਸਕਰਾਂ ਨਾਲ ਗੱਲਬਾਤ ਕਰਦੇ ਸੀ ਤੇ ਉਸ ਤੋਂ ਬਾਅਦ ਡਰੋਨ ਦੇ ਰਾਹੀਂ ਨਸ਼ਾ ਮੰਗਵਾਉਂਦੇ ਸੀ। ਇਹਨਾਂ ਵਿੱਚੋਂ ਜੋ ਔਰਤ ਗ੍ਰਿਫਤਾਰ ਕੀਤੀ ਗਈ ਹੈ, ਉਹ ਸਭ ਤੋਂ ਵੱਡੀ ਸਪਲਾਇਰ ਦੱਸੀ ਜਾ ਰਹੀ ਹੈ। ਇਸ ਦੇ ਲਿੰਕ ਸਰਹੱਦੀ ਪਿੰਡ ਤੇ ਪਾਕਿਸਤਾਨ ਦੇ ਤਸਕਰਾਂ ਨਾਲ ਨੇ ਤੇ ਇਸ ਕੇਸ ਦੇ ਵਿੱਚ ਹਵਾਲਾ ਦੇ ਰਾਹੀਂ ਪੇਮੈਂਟ ਕੀਤੇ ਜਾਣ ਦੇ ਵੀ ਲਿੰਕ ਖੰਗਾਲੇ ਜਾ ਰਹੇ ਨੇ। ਤੇ ਔਰਤ ਜਸਬੀਰ ਕੌਰ ਦੇ ਰਣਜੀਤ ਸਿੰਘ ਚੀਤਾ ਦੇ ਨਾਲ ਪਰਿਵਾਰਕ ਸਬੰਧ ਦੱਸੇ ਜਾ ਰਹੇ ਨੇ ਤੇ ਜਿਸ ਨੂੰ ਇਹ ਅੱਗੇ ਨਸ਼ਾ ਸਪਲਾਈ ਕਰਦੇ ਸੀ, ਉਸ ਨੂੰ ਵੀ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਪੁਲਿਸ ਕਮਿਸ਼ਨਰ ਨੇ ਜਾਣਕਾਰੀ ਦਿੱਤੀ ਹੈ ਕਿ ਪਹਿਲਾਂ ਤਿੰਨ ਕਿਲੋ ਡਰੱਗ ਬਰਾਮਦ ਕੀਤੀ ਗਈ ਸੀ, ਤਾਂ ਪੁੱਛਗਿੱਛ ਤੋਂ ਬਾਅਦ ਇੱਕ ਆਰੋਪੀ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਇਸ ਤੋਂ ਬਾਅਦ ਬਾਕੀ ਆਰੋਪੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਜਿਹੜੀ ਮੋਡਸ ਆਪਰੈਂਡੀ ਸੱਤ ਬੀਰ ਦੀ ਬੜੀ ਇੰਪੋਰਟੈਂਟ ਸਾਹਮਣੇ ਆਈ ਹੈ। ਉਹਨੇ ਬੱਕਰੀਆਂ ਦਾ ਕੰਮ ਕੀਤਾ ਸੀ, ਲਾਈਵ ਸਟਾਕ ਰੱਖੀ ਹੋਈ ਸੀ ਔਰ ਉਹਦੇ ਤਹਿਤ ਉਹ ਉਹਦਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਪਿੰਡ ਹੈ ਤੇ ਪਾਕਿਸਤਾਨ ਦੇ ਜਿਹੜੇ ਸਮਗਲਰਸ ਨੇ ਉਹਨਾਂ ਨਾਲ ਟਾਈ ਅਪ ਕਰਕੇ ਡਰੋਨ ਰਾਹੀਂ ਜਿਹੜੀ ਕਨਸਾਈਨਮੈਂਟ ਪੁਸ਼ ਕਰਾ ਕੇ ਉਸ ਤੋਂ ਬਾਅਦ ਉਹ ਕੀ ਕਰਦਾ ਸੀ, ਆਪਣੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਚੁੱਪ ਕਰਕੇ ਰੱਖਿਆ ਹੁੰਦਾ ਸੀ, ਉਹਨੂੰ ਕਲੈਕਟ ਕਰਕੇ ਕਨਸਾਈਨਮੈਂਟ ਨੂੰ ਤੇ ਅਗਲੇ ਦਿਨ ਜਾ ਕੇ ਉਹਨੂੰ ਚੁੱਕ ਕੇ ਤੇ ਅੱਗੇ ਡਿਸਟ੍ਰੀਬਿਊਟ ਦਾ ਕੰਮ ਕਰਦਾ ਸੀ। ਔਰ ਜੇ ਤੁਸੀਂ ਦੇਖੋ ਵੀ ਜਿਹੜਾ ਬੰਦਾ ਨੇ ਵੈਸੇ ਲਾਈਵ ਸਟਾਕ ਬੱਕਰੀਆਂ ਦਾ ਕੰਮ ਕਰ ਰਿਹਾ, ਉਹਦੀ ਕੋਠੀ ਉਸ ਸਟੈਂਡਰਡ ਨਾਲ ਬਹੁਤ ਵਧੀਆ, ਪਲੱਸ ਇਨੋਵਾ ਗੱਡੀ ਇੱਕ ਬਰਾਮਦ ਹੋਈ ਹੈ ਇਹ ਤੋਂ। ਸੋ ਇਹ ਬੜੀ ਇੰਪੋਰਟੈਂਟ ਗੱਲ ਹੈ। ਇਹਦਾ ਵੀ ਸਾਰਾ ਅਸੀਂ ਜਿਹੜਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਔਰ ਜਿਹੜੀ ਫਰੀਜ਼ਿੰਗ ਆਫ ਪ੍ਰਾਪਰਟੀ, ਉਹਦਾ ਵੀ ਕੰਮ ਇਹਦੇ ਤੇ ਕਾਰਵਾਈ ਕੀਤੀ ਜਾਊਗੀ। ਜਿਹੜੀ ਜਸਵੀਰ ਕੌਰ ਹੈ, ਇਹ ਰਣਜੀਤ ਚੀਤਾ ਤੁਹਾਨੂੰ ਪਤਾ ਹੀ ਬੜਾ ਮਸ਼ਹੂਰ ਬਿਗ ਫਿਸ਼ ਹੈਗੀ ਹੈ ਤੇ ਆਪਾਂ ਇਸ ਏਰੀਏ ਵਾਸਤੇ ਇਹਨੂੰ ਵੀ ਬਿਗ ਫਿਸ਼ ਕਹਿ ਸਕਦੇ ਹਾਂ ਕਿਉਂਕਿ ਮੇਨ ਸਪਲਾਇਰ ਸੀਗੀ ਔਰ ਇਹ ਕਪੱਤਗੜ੍ਹ ਏਰੀਏ ਦੇ ਵਿੱਚ ਕਾਫੀ ਵੱਡੀ ਇਹਦੀ ਸਪਲਾਈ ਸੀਗੀ। ਜਿਹੜਾ ਇਹਨਾਂ ਦੋਨੋਂ ਚ- ਅਹ ਜਿਹੜੇ ਕਾਰਟਲਸ ਨੇ, ਇਹਨਾਂ 'ਚ ਕਾਮਨ ਹੈਗਾ ਪਾਕਿਸਤਾਨੀ ਸਮਗਲਰਸ ਦਾ ਕਨੈਕਸ਼ਨ ਔਰ ਬਹੁਤ ਸਾਰੇ ਜਿਹੜੇ ਜਸਵੀਰ ਕੌਰ ਦੇ ਔਰ ਸੈਵਨ ਬੀਰ ਦੇ, ਇਹਨਾਂ ਦੇ ਕਨੈਕਸ਼ਨ ਜਿਹੜੇ ਆ ਇੰਡੀਆ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜਸਵੀਰ ਕੌਰ ਦੇ ਪਲੱਸ ਇੰਟਰਨੈਸ਼ਨਲ ਪਾਕਿਸਤਾਨ ਸਾਈਡ ਤੇ ਵੀ। ਔਰ ਜਿਹੜਾ ਸੈਵਨ ਬੀਰ ਹੈ, ਉਹ ਕਿਉਂਕਿ ਆਪ ਇੰਟਰਨੈਸ਼ਨਲ ਬਾਰਡਰ ਤੇ ਰਹਿੰਦਾ ਹੀ ਸੀ, ਉਹਦੇ ਬਹੁਤ ਸਾਰੇ ਪਾਕਿਸਤਾਨੀ ਸਮਗਲਰਾਂ ਨਾਲ ਲਿੰਕ ਸਾਹਮਣੇ ਆਏ ਨੇ। ਇਹਦੇ 'ਚ ਜਿਹੜੀ ਫਾਈਨੈਂਸ਼ੀਅਲ ਤੇ ਹਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ ਔਰ ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਸੰਭਵ ਨੇ ਕਿਉਂਕਿ ਚੇਨ ਕਾਫੀ ਲੰਬੀ ਹੈ, ਜੇ ਕੰਮ ਚੱਲ ਰਿਹਾ। ਔਰ ਬੇਸਿਕਲੀ ਜਿਹੜੇ ਫੋਰਨ ਹੈਂਡਲਰਸ ਜਿਹਨੂੰ ਕਹਿ ਸਕਦੇ ਹੋ, ਚਾਹੇ ਉਹ ਪਾਕਿਸਤਾਨ 'ਚ ਹੈ, ਚਾਹੇ ਉਹ ਅ, ਹੋਰ ਬਾਹਰ ਬੈਠੇ ਨੇ, ਪਲੱਸ ਜਿਹੜੇ ਸਾਡੇ ਇੰਡੀਅਨ ਸਮਗਲਰ ਨੇ ਜਿਹੜੇ ਜਸਵੀਰ ਕੌਰ ਦੀ ਮਦਦ ਕਰਦੇ ਸੀ ਇੰਟਰਨੈਸ਼ਨਲ ਬਾਰਡਰ ਦੇ ਕੋਲ, ਉਹਨਾਂ ਦੀ ਵੀ ਗ੍ਰਿਫਤਾਰੀ ਸੰਭਵ ਹੈ।
Bureau report, Jagbani T V.